ਦਿਹਾਤੀ ਵਿਕਾਸ ਫੰਡ ਆ ਜਿਹੜਾ, ਉਹਦੇ ਨਾਲ ਪਿੰਡਾਂ ਦਾ ਵਿਕਾਸ ਨਹੀਂ ਹੋ ਰਿਹਾ, ਖਾਸ ਕਰਕੇ ਲਿੰਕ ਸੜਕਾਂ ਟੁੱਟੀਆਂ ਭੱਜੀਆਂ ਪਈਆਂ, ਉਹ ਬਣਾਉਣੀਆਂ। ਹੁਣ ਪੈਸੇ ਲੈਣ ਦੇ ਲਈ ਪਹਿਲਾਂ ਬੜੀਆਂ ਅਪੀਲਾਂ ਦਲੀਲਾਂ ਰੱਖ ਲਈਆਂ ਮੁੱਖ ਮੰਤਰੀ ਸਾਹਿਬ ਨੇ, ਹਾਲਾਂਕਿ ਮੁਲਾਕਾਤਾਂ ਜਿੰਨੀਆਂ ਹੋਣੀਆਂ ਚਾਹੀਦੀਆਂ ਨਹੀਂ ਹੋਈਆਂ, ਪਰ ਹੁਣ ਉਹ ਵਾਇਆ ਗਏ ਆ ਸੁਪਰੀਮ ਕੋਰਟ। ਪੰਜਾਬ ਸਰਕਾਰ ਪੁੱਜੀ ਆ ਸੁਪਰੀਮ ਕੋਰਟ। ਹੁਣ ਸੁਪਰੀਮ ਕੋਰਟ ਦੇ ਵਿੱਚ ਪਤਾ ਲੱਗਣਾ ਕਿ ਹਦਾਇਤ ਕੀ ਆਉਂਦੀ ਹੈ ਔਰ ਕੇਂਦਰ ਸਰਕਾਰ ਨੇ ਜੋ ਪਹਿਲਾਂ ਪਬਲਿਕ 'ਚ ਗੱਲਾਂ ਕਹੀਆਂ ਨੇ, ਕਿ ਉੱਥੇ ਵੀ ਉਹੀ ਗੱਲਾਂ ਦਲੀਲਾਂ ਰੱਖੀਆਂ ਜਾਣਗੀਆਂ ਕਿ ਫੰਡ ਦੇਈ ਕਿਹੜੀ ਗੱਲ ਦੇ ਆ, ਲਾ ਕਿੱਥੇ ਦਿੰਦੇ, ਇਸ ਕਰਕੇ ਰੋਕਿਆ ਹੋਇਆ, ਜਾਂ ਫਿਰ ਹੁਣ ਗੱਲ ਬਣ ਸਕਦੀ ਹੈ ਪੰਜਾਬ ਸਰਕਾਰ ਦੀ, ਫੰਡ ਮਿਲ ਕੇ ਰਹੂਗਾ?
ਦੇਖੋ, ਪਹਿਲੀ ਤੇ ਗੱਲ ਹੈ ਕਿ ਇਹ ਜਿਹੜਾ ਕੇਸ ਬੜਾ ਸੀਰੀਅਸ ਔਰ ਭਾਰਤ ਸਰਕਾਰ ਨੇ ਪੰਜਾਬ ਦਾ ਪੈਸਾ ਰੋਕਿਆ ਔਰ ਰੋਕਣ ਦੀ ਵਜ੍ਹਾ ਖੁੱਲ੍ਹ ਕੇ ਨਹੀਂ ਦੱਸ ਰਹੇ ਔਰ ਇਸ ਤੇ ਸਿਆਸਤ ਹੋ ਰਹੀ ਆ, ਕਿਉਂਕਿ ਜਿਹੜਾ ਸਾਡਾ rural development fund ਆ ਉਹ ਹਜ਼ਾਰਾਂ ਕਰੋੜ ਦੇ ਵਿੱਚ ਆ ਔਰ ਉਹਦੇ ਕਰਕੇ ਜਿਹੜੀਆਂ ਪੰਜਾਬ ਦੀਆਂ ਲਿੰਕ ਸੜਕਾਂ ਵਾ ਉਹਦੀ ਰਿਪੇਅਰ ਨਹੀਂ ਹੋ ਰਹੀ ਔਰ ਜੇ ਉਹ ਰਿਪੇਅਰ ਨਹੀਂ ਹੋਏਗੀ ਤੇ ਪੰਜਾਬ ਸਰਕਾਰ ਨੂੰ ਮਿਊਨਿਸਪਲ ਕਾਰਪੋਰੇਸ਼ਨ, ਨਗਰ ਕੌਂਸਲ, ਨਗਰ ਕਮੇਟੀਆਂ, ਪੰਚਾਇਤੀ ਚੋਣਾਂ ਦੇ ਵਿੱਚ ਨੁਕਸਾਨ ਹੋ ਸਕਦਾ, ਕਿਉਂਕਿ ਪਿੰਡਾਂ ਨੂੰ ਜਿਹੜੇ ਰਾਹ ਜਾਂਦੇ ਨੇ ਉਹ ਟੁੱਟੇ ਨੇ, ਖੱਡੇ ਪੈ ਚੁੱਕੇ ਨੇ, ਉਹਨਾਂ ਦੀ ਰਿਪੇਅਰ ਵੀ ਨਹੀਂ ਹੋਈ। ਕੁਝ ਤੇ 6 ਸਾਲ ਬਾਅਦ ਨਵੀਆਂ ਬਣਨੀਆਂ ਹੁੰਦੀਆਂ ਨੇ, ਕਈਆਂ ਦੀ ਰਿਪੇਅਰ ਹੋਣੀ ਹੁੰਦੀ ਆ, ਉਹ ਹੋਈ ਨਹੀਂ ਆ, ਕਿਉਂਕਿ ਇਹਦੇ 'ਚ ਵੀ ਕੈਟਾਗਰੀ A, B, C ਆ। ਏ ਕੈਟਾਗਰੀ ਜੋ ਜਿਹੜੀ ਇੱਕ ਪਿੰਡ ਤੋਂ 4-5 ਪਿੰਡਾਂ ਨੂੰ ਸੜਕ ਨਿਕਲ ਜਾਂਦੀ ਆ, ਫਿਰ ਦੂਜੀ ਆ ਦੋ ਪਿੰਡਾਂ ਨੂੰ ਸੜਕ ਆ, ਇੱਕ ਜਿਹੜੀ ਇਕੱਲੀ ਪਿੰਡ ਨੂੰ ਜਾਂਦੀ ਹੈਗੀ ਆ ਨਾ, ਉਹ ਤੇ ਚੱਲ ਜਾਂਦਾ। ਇੱਕ ਜਿਹੜੀ ਇੱਕ ਪਿੰਡ ਨੂੰ ਚੱਲਦੀ ਆ ਉਹਦੀ ਇੰਨੀ ਆਵਾਜਾਈ ਨਹੀਂ ਹੁੰਦੀ, ਉਹ ਤੇ ਰਿਪੇਅਰ ਦੇ ਨਾਲ ਵੀ ਚੱਲ ਜਾਂਦਾ ਹੈਗਾ। ਪਰ ਜਿਹੜੀ ਕੈਟਾਗਰੀ ਏ ਦੇ ਵਿੱਚ ਆ, ਜਿਹੜੀ 4-5 ਪਿੰਡਾਂ ਨੂੰ ਨਿਕਲਦੀ ਆ, ਉਹਦੇ 'ਚ ਕਿੰਨਾ ਕੁਛ ਸਾਧਨ ਚੱਲਦੇ ਨੇ, ਉਹ ਤੇ ਟੁੱਟ ਹੀ ਜਾਂਦੀਆਂ ਹੈਗੀਆਂ। ਅੱਜ ਕੱਲ੍ਹ ਕਈ ਥਾਵਾਂ ਤੇ ਰਾਤ ਰਾਤ ਦਿਨ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ, ਉਹ ਟਿੱਪਰ ਹੀ ਸੜਕਾਂ ਤੋੜ ਦਿੰਦੇ ਹੈਗੇ ਨੇ। ਹੁਣ ਮੰਡੀ ਬੋਰਡ ਦੇ ਤੇ ਵਾਜੇ ਵੱਜੇ ਪਏ ਹੈਗੇ ਨੇ। ਸਰਕਾਰ ਸੁਪਰੀਮ ਕੋਰਟ 'ਚ ਗਈ ਆ, ਹਾਲਾਂਕਿ ਉਹ ਸਰਕਾਰ ਉਹ ਕਿਉਂਕਿ ਸੁਪਰੀਮ ਕੋਰਟ 'ਚ ਕੇਸ ਤੇ ਇਦਾਂ ਦੇ ਐਮਰਜੈਂਸੀ ਲੱਗਦੇ ਹੈਗੇ ਨੇ, ਪਰ ਪੰਜਾਬ ਵੱਲੋਂ ਜਿਹੜੇ ਪੇਸ਼ ਹੋਏ ਨੇ ਵਕੀਲ, ਉਹਨਾਂ ਨੇ ਕਿਹਾ ਜੀ ਅਰਜੈਂਸੀ ਹੈਗੀ ਇਹਦੀ ਔਰ ਕੋਰਟ ਮੰਨ ਚੁੱਕਾ ਹੈਗਾ, ਸੁਪਰੀਮ ਕੋਰਟ ਮੰਨ ਚੁੱਕਾ ਔਰ ਖੁਦ ਇਸ ਕੇਸ ਦੀ ਸ਼ਾਇਦ ਉਹ ਪੈਰਵਾਈ ਸੁਪਰੀਮ ਕੋਰਟ ਦੇ ਚੀਫ ਜਸਟਿਸ DY Chandrachud ਸਾਹਿਬ ਕਰ ਰਹੇ ਨੇ। ਹੁਣ ਉਹਦੇ 'ਚ ਲਾਜ਼ਮੀ ਤੌਰ ਤੇ ਉਹ ਕੇਸ ਲਿਸਟ ਹੋਏਗਾ ਔਰ ਫਿਰ ਭਾਰਤ ਸਰਕਾਰ ਨੂੰ ਇਹਦੇ 'ਚ ਪਾਰਟੀ ਹੋਏਗੀ, ਉਹਦੇ 'ਚ ਪੁੱਛਿਆ ਜਾਊਗਾ ਕਿ ਆਖਰ ਕਿਉਂ ਪੈਸੇ ਰੁਕੇ ਨੇ। ਫਿਰ ਭਾਰਤ ਸਰਕਾਰ ਨੂੰ ਵੀ ਲਿਖਤੀ ਰੂਪ 'ਚ ਜਵਾਬ ਦੇਣਾ ਪਊਗਾ ਨਾ ਕਿ ਵਜ੍ਹਾ ਕੀ ਹੈ ਕਿ ਅਸੀਂ rural development ਫੰਡ ਕਿਉਂ ਰੋਕਿਆ, 1000 ਕਰੋੜ ਤੋਂ ਜ਼ਿਆਦਾ ਕਿਉਂ ਰੋਕਿਆ ਹੈਗਾ ਨਾ। ਹਾਲਾਂਕਿ ਟੋਟਲ 11,000 ਕਰੋੜ ਰੁਪਈਆ ਬਣ ਜਾਂਦਾ ਹੈਗਾ, ਜਿਹਦੇ 'ਚ rural development fund ਆ, rural health mission ਦਾ, ਬਾਰਡਰ ਵਾਲਾ, ਕੁੱਲ ਮਿਲਾ ਕੇ 11,000 ਕਰੋੜ ਦਾ ਪੈਕੇਜ ਆ ਜਿਹੜਾ ਫੰਡ ਰੋਕਿਆ ਹੈਗਾ। ਹੁਣ ਦੇਖਦੇ ਹਾਂ ਜਦੋਂ ਪੂਰੀ ਡਿਟੇਲ ਸਾਹਮਣੇ ਆਊਗੀ ਕਿ ਕੀ ਇਹ ਫੰਡ ਕਿਉਂ ਰੋਕੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਸਿੱਧਾ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ। ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਭਾਰਤ ਸਰਕਾਰ ਦੇ ਨਾਲ ਰਾਬਤਾ ਕਿਉਂ ਨਹੀਂ ਸੰਪਰਕ ਕੀਤਾ ਗਿਆ? ਕੀ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਜਿਹੜੇ ਸੰਬੰਧਿਤ ਮੰਤਰੀ ਨੇ ਜਾਂ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਮਿਲੇ, ਕਿਉਂ ਨਹੀਂ ਮਿਲਣਾ ਚਾਹੁੰਦੇ ਹੈਗੇ ਨੇ? ਪਤਾ ਤੇ ਲੱਗੇ ਨਾ ਕਿ ਉਹ ਕੀ ਬੋਲਦੇ ਹੈਗੇ ਨੇ। ਤੁਹਾਡੀ ਮੁਲਾਕਾਤ ਬੜੀ ਹੋਣੀ ਜ਼ਰੂਰੀ ਹੈ। ਤੁਸੀਂ ਤੇ 150 ਰੁਪਏ ਦੇ ਬੁੱਕੇ ਹੀ ਲੈ ਕੇ ਜਾਣਾ ਸੀ, ਗੁਲਦਸਤਾ ਹੀ ਲੈ ਕੇ ਜਾਣਾ ਸੀ। ਗੁਲਦਸਤੇ ਲੈ ਕੇ ਗੱਲ ਵੀ ਸ਼ੁਰੂ ਹੋ ਜਾਂਦੀ ਹੈਗੀ ਆ ਵੀ ਆਖਰ ਸਾਨੂੰ ਦੱਸਿਆ ਜਾਵੇ ਕਿ ਸਾਡਾ ਕਸੂਰ ਕੀ ਆ, ਵੀ ਸਾਡੇ ਫੰਡ ਕਿਉਂ ਰੋਕੇ ਜਾ ਰਹੇ ਹੈਗੇ ਨੇ। ਇਹ ਬੜਾ ਮਸਲਾ ਜ਼ਰੂਰੀ ਹੈ ਕਿ ਘੱਟੋ ਘੱਟ ਸੁਪਰੀਮ ਕੋਰਟ ਜਾਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਿਉਂ ਨਹੀਂ ਕੀਤੀ ਹੈਗੀ?
ਵੱਖਰੇ ਤੌਰ ਤੇ ਤਾਂ ਮੁਲਾਕਾਤ ਬੜੀ ਘੱਟ ਸੰਭਾਵਨਾ ਬਣੀ, ਹੋਈ ਨਹੀਂ। ਜੇ ਹੋਈ ਹੁੰਦੀ ਤੇ ਸਭ ਨੂੰ ਪਤਾ ਹੁੰਦਾ। ਤੇ ਜਿਹੜੀ ਸਾਰੇ ਮੁੱਖ ਮੰਤਰੀਆਂ ਨੇ ਬੈਠ ਕੇ ਪ੍ਰਧਾਨ ਮੰਤਰੀ ਦੀ ਪ੍ਰਧਾਨਗੀ ਹੇਠ ਬੈਠਕ ਕਰਨੀ ਸੀ, ਉਸ ਦੇ ਵਿੱਚ ਵੀ ਇਹ ਕਹਿ ਕੇ ਰੱਦ ਕੀਤੀ ਗਈ ਉਸ ਬੈਠਕ ਦੇ ਵਿੱਚ ਜਾਣ ਦਾ ਫੈਸਲਾ ਕਿ ਉੱਥੇ ਸਾਡੀ ਕਿਹੜਾ ਸੁਣਦੇ ਆ, ਪਹਿਲਾਂ ਬਹੁਤ ਵਾਰੀ ਦੱਸ ਲਿਆ, ਉਹੀ ਫੰਡ ਨੇ, ਉਹੀ ਮੁੱਦੇ ਨੇ, ਸੁਣਦਾ ਕੋਈ ਹੈ ਨਹੀਂ, ਜਾਣ ਦਾ ਕੀ ਫਾਇਦਾ।
ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਇੰਡੀਆ ਗੱਠਜੋੜ ਨੇ ਬਾਈਕਾਟ ਕੀਤਾ ਸੀ ਜਿਹੜੀ ਮੀਟਿੰਗ ਹੋਈ ਸੀ ਪ੍ਰਧਾਨ ਮੰਤਰੀ ਨੀਤੀ ਆਯੋਗ ਦੀ। ਉਹ ਸਾਲ 'ਚ ਇੱਕ ਵਾਰ ਆਉਂਦੀ ਔਰ ਸਾਰੇ ਮੁੱਖ ਮੰਤਰੀਆਂ ਨੂੰ ਜਾਣਾ ਚਾਹੀਦਾ ਹੈ। ਔਰ ਜਦ ਇਹਨਾਂ ਦਾ ਨਾਤਾ ਹੀ ਟੁੱਟ ਗਿਆ ਸੀ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਪਾਰਟੀ, ਤੇ ਇਹਨਾਂ ਨੂੰ ਜਾਣਾ ਚਾਹੀਦਾ। ਮਮਤਾ ਬੈਨਰਜੀ ਵੀ ਆਈ ਹੈ। ਮਮਤਾ ਬੈਨਰਜੀ ਨੇ ਆਪਣੀ ਰਿਜ਼ੈਂਟਮੈਂਟ ਸ਼ੋਅ ਕੀਤੀ ਆ, ਉਹਨੇ ਆਪਣੀ ਗੱਲ ਵੀ ਰੱਖ ਲਈ ਔਰ ਬਾਹਰ ਆ ਕੇ ਕਹਿਤਾ ਕਿ ਮੈਨੂੰ ਬੋਲਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ, ਮਾਈਕ ਬੰਦ ਕਰ ਦਿੱਤਾ ਗਿਆ। ਉਹਦੇ ਨਾਲ ਭਾਰਤ ਸਰਕਾਰ ਨੂੰ ਜਵਾਬ ਦੇਣਾ ਪਿਆ, ਭਾਰਤ ਸਰਕਾਰ ਦੀ ਥੂ ਥੂ ਹੋਈ ਆ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਜਾਣਾ ਚਾਹੀਦਾ ਸੀ। ਦੇਖੋ, ਪੰਜਾਬ ਦਾ ਮਸਲਾ ਵੱਖ ਆ ਔਰ ਇੰਡੀਆ ਲੈਵਲ ਦਾ ਮਸਲੇ ਅਲੱਗ-ਅਲੱਗ ਆ। ਤੁਸੀਂ ਜਿਹੜੀ ਇੰਡੀਆ ਕਾਂਗਰਸ ਪਾਰਟੀ ਆ, ਉਹ ਸਾਨੂੰ ਪੰਜਾਬ ਨੂੰ ਆਪਣੇ ਨਾਲੇ ਨਾਲ ਨਹੀਂ ਬੰਨ੍ਹ ਸਕਦੀ ਹੈਗੀ। ਸਾਡੇ ਮਸਲੇ ਹੋਰ ਨੇ, ਦਿੱਲੀ ਦੇ ਹੋਰ ਨੇ, ਹਿਮਾਚਲ ਦੇ ਹੋਰ ਨੇ, ਬਾਕੀ ਸਟੇਟਾਂ ਦੇ ਹੋਰ ਆ, ਔਰ ਪੰਜਾਬ ਦੇ ਸੀਐਮ ਸਾਹਿਬ ਨੂੰ ਜਾਣਾ ਚਾਹੀਦਾ। ਲੇਕਿਨ ਇਹਨਾਂ ਦੀ ਕਿਉਂਕਿ ਮਜਬੂਰੀ ਬਣ ਗਈ aam aadmi party ਦੀ, ਕਿਉਂਕਿ ਹੁਣ ਜਦੋਂ ਵੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਧਰਨਾ ਦੇਣਾ ਹੁੰਦਾ, ਉਹ ਲੀਡ ਕੌਣ ਕਰਦਾ? ਉਹ ਕਾਂਗਰਸ ਪਾਰਟੀ ਕਰਦੇ ਨੇ। ਇਸ ਕਰਕੇ ਪੰਜਾਬ ਦੇ ਮੁੱਦੇ ਵੀ ਕਾਂਗਰਸ ਪਾਰਟੀ ਦੇ ਨਾਲ ਬੱਝੇ ਗਏ ਨੇ। ਹੁਣ ਰਹੀ ਗੱਲ ਕਿ ਅਗਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉੱਥੇ ਜਾਂਦੇ, ਘੱਟੋ ਘੱਟ ਆਹ ਵਾਲੀਆਂ ਮੰਗਾਂ ਤੇ ਉੱਠਦੀਆਂ ਨੇ, ਇੱਕ ਬੇਸ ਤੇ ਬਣ ਜਾਂਦਾ ਨਾ, ਉੱਥੇ ਸੁਪਰੀਮ ਕੋਰਟ ਨੂੰ ਦੱਸਣ ਜੋਗੇ ਤੇ ਹੋ ਜਾਂਦੇ ਕਿ ਆ ਦੇਖੋ, ਅਸੀਂ ਪ੍ਰਧਾਨ ਮੰਤਰੀ ਦੇ ਸਾਹਮਣੇ ਮੁੱਦਾ ਰੱਖਿਆ ਸੀ, ਸਾਡਾ ਕੋਈ ਹੱਲ ਨਹੀਂ ਨਿਕਲਿਆ, ਅਸੀਂ ਇੱਕ ਘਰ ਦਾ ਦਰਵਾਜ਼ਾ ਬੰਦ ਕਰ ਲਿਆ ਹੈਗਾ। ਹੁਣ ਆਪਾਂ ਮੰਨ ਕੇ ਚੱਲਦੇ ਕਿ ਸੁਪਰੀਮ ਕੋਰਟ ਕੱਲ੍ਹ ਨੂੰ ਕਹਦੇ ਕਿ ਇਸ ਮਸਲੇ ਇੱਕ ਤਾਲਮੇਲ ਕਮੇਟੀ ਬਣਾਈ ਜਾਓ, ਫਿਰ ਕਿਹੜੀ ਤੁਸੀਂ ਕੀ ਕਰ ਲਓਗੇ? ਫਿਰ ਸੁਪਰੀਮ ਕੋਰਟ ਅੱਜ ਕੱਲ੍ਹ ਕੀ ਕਰਦਾ? ਉਹ ਕਮੇਟੀਆਂ ਬਣਾਉਣ ਦੀ ਸਿਫਾਰਿਸ਼ ਕਰਦਾ। ਉਹਨਾਂ ਕਹਿੰਦਾ ਕਮੇਟੀ ਬਣਾ ਲਓ ਜੀ, ਇੱਕ ਵਾਰ ਬੈਠ ਕੇ ਹੱਲ ਕਰ ਲਓ ਜੀ, ਵੀ ਜਿਹਦਾ ਕਿਹਦੇ ਵੱਲ ਕਿੰਨੇ ਪੈਸੇ ਵਧੇ ਨੇ, ਕਿਹਦੇ ਘਟੇ ਨੇ। ਹੁਣ ਸੈਂਟਰ ਵੀ ਤੇ ਕਹੂਗਾ ਨਾ, ਫਾਈਲਾਂ ਤੇ ਉਹ ਵੀ ਆਪਣਾ ਵਹੀ ਖਾਤਾ ਲੈ ਕੇ ਜਾਣਗੇ ਨਾ ਕਿ ਦੇਖੋ ਜੀ, ਇਹਨਾਂ ਨੇ ਅਮੈਂਡਮੈਂਟ ਕੀਤੀ ਸੀ, ਅਮੈਂਡਮੈਂਟ ਕਰਕੇ ਪੈਸੇ ਵਧਾਤੇ ਹੈਗੇ ਜੀ, ਫਿਰ ਅਮੈਂਡਮੈਂਟ ਵਾਪਸ ਲੈ ਲਈ ਹੈਗੀ, ਫਿਰ ਇਹਨਾਂ ਨੇ ਮੰਡੀ ਬੋਰਡ ਤੋਂ ਕਰਜ਼ਾ ਲੈ ਲਿਆ, ਮਾਰਕੀਟ ਫੀਸ ਵਾਧਾ ਕਰ ਲਿਆ ਗਿਆ। ਉਹ ਸਾਰੇ ਉਹਨਾਂ ਕੋਲ ਵੀ ਤੇ ਦਾਅ ਪੇਚ ਹੈਗੇ ਹੀ ਆ, ਉੱਥੇ ਕਿਹੜੇ ਵੀ ਕਮਲੇ ਬੈਠੇ ਹੈਗੇ ਨੇ। ਮਤਲਬ ਜੇ ਇੱਥੇ ਸਿਆਣੇ ਹੈਗੇ ਤੇ ਉੱਥੇ ਵੱਧ ਸਿਆਣੇ ਹੈਗੇ ਨੇ। ਇੱਥੇ ਤੇ ਸਿਰਫ ਪੰਜਾਬ ਦੇ 3 ਕਰੋੜ ਲੋਕਾਂ ਨੂੰ ਡੀਲ ਕੀਤਾ ਜਾ ਰਿਹਾ ਨਾ।
ਤੇ ਜਿਹੜੀ ਹਿੰਦੁਸਤਾਨ ਦੀ ਸਰਕਾਰ ਉਹ 140 ਕਰੋੜ ਲੋਕਾਂ ਨੂੰ ਡੀਲ ਕਰਦੀ ਆ, ਉਹ 27 ਸਟੇਟ 8 ਯੂਟੀ ਨੂੰ ਡੀਲ ਕਰਦੀ ਹੈਗੀ ਆ। ਤੇ ਇਸ ਕਰਕੇ ਸਾਡੇ ਇੱਥੇ ਵੱਧ ਸਿਆਣੇ ਬੈਠੇ ਜਾਂ ਦਿੱਲੀ ਵੱਧ ਸਿਆਣੇ ਬੈਠੇ ਹੈਗੇ ਨੇ, ਇਹ ਤਾਂ ਸਾਨੂੰ ਆਪਣੇ ਦਿਮਾਗ 'ਚ ਵਾੜ ਲੈਣੀ ਚਾਹੀਦੀ ਗੱਲ ਨਾ ਸਾਨੂੰ। ਹੁਣ ਦੇਖਦੇ ਆ ਕਿ ਸੁਪਰੀਮ ਕੋਰਟ 'ਚੋਂ ਕੇਸ ਲਿਸਟ ਹੋ ਗਿਆ, ਕਿੰਨੀ ਤਰੀਕ ਨੂੰ ਸੁਣਵਾਈ ਹੁੰਦੀ ਆ। ਪੰਜਾਬ ਨੇ ਤੇ ਆਪਣਾ ਪੱਖ ਦੱਸਤਾ ਹੈਗਾ, ਸੈਂਟਰ ਸਰਕਾਰ ਨੂੰ ਜਦੋਂ ਨੋਟਿਸ ਹੋਊ ਉਹ ਜਵਾਬ ਦਿੰਦੇ ਰਹਿਣਗੇ। ਔਰ ਜਿਹੜੀਆਂ ਅਦਾਲਤਾਂ ਦੇ ਵਿੱਚ ਕੇਸ ਚਲੇ ਜਾਂਦੇ ਨੇ ਉਹ ਤੇ ਫਿਰ ਤਰੀਕ ਤੇ ਤਰੀਕ ਹੀ ਪੈਂਦੀ ਹੈਗੀ ਆ। ਔਰ ਇਹ ਲਾਜ਼ਮੀ ਤੌਰ ਤੇ ਇਹਦੇ 'ਚ ਸੁਪਰੀਮ ਕੋਰਟ ਘੱਟੋ ਘੱਟ ਸੈਂਟਰ ਤੇ ਦੋ ਵਾਰਾਂ ਦੇ ਟਾਈਮ ਹੀ ਲੈ ਜਾਊਗਾ। ਤੇ ਉਸ ਤੋਂ ਬਾਅਦ ਦੇਖਦੇ ਕੀ ਹੁੰਦਾ। ਜੇ ਕਮੇਟੀ ਬਣ ਗਈ ਵੀ ਆਪਸੀ ਬੈਠ ਕੇ ਵਹੀ ਖਾਤਾ ਚੈੱਕ ਕਰ ਲਓ, ਜਿਹਦੇ ਵੱਲ ਪੈਸੇ ਵੱਧ ਆ ਜਿਹਦੇ ਵੱਲ ਘੱਟ ਆ, ਉਹ ਪਤਾ ਲੱਗ ਜੂ। ਪਰ ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਪਹਿਲਾਂ ਇੱਕ ਵਾਰ ਪੰਜਾਬ ਸਰਕਾਰ ਨੂੰ ਭਾਰਤ ਸਰਕਾਰ ਦੇ ਨਾਲ ਮਿਲ ਲੈਣਾ ਚਾਹੀਦਾ ਸੀ। ਕਈ ਵਾਰ ਜਿਹੜੇ ਮਸਲੇ ਨੇ ਉਹ ਟੇਬਲ ਤੇ ਬੈਠ ਕੇ ਹੱਲ ਹੁੰਦੇ ਨੇ, ਉਹ ਅਦਾਲਤਾਂ ਵੀ ਨਹੀਂ ਹੱਲ ਕਰ ਸਕਦੀਆਂ ਹੈਗੀਆਂ। ਤੇ ਹੁਣ ਅਦਾਲਤਾਂ ਹਰ ਮਸਲੇ ਦੇ ਵਿੱਚ ਵਿਚੋਲਗੀ ਨਹੀਂ ਕਰਦੀਆਂ ਨਾ। ਅਦਾਲਤਾਂ ਨੇ ਦੇਖਣਾ ਕਿ ਕੇਸ ਬਣਦਾ ਕਿ ਨਹੀਂ ਬਣਦਾ, ਇਹਦੇ 'ਚ ਮੈਂ ਫੈਸਲਾ ਸੁਣਾਉਣਾ ਕਿ ਨਹੀਂ ਸੁਣਾਉਣਾ ਹੈਗਾ, ਉਹਨੇ ਦੇਖਣਾ ਕੰਮ, ਉਹਨੇ ਦੇਖਣਾ ਕਿ ਪਲੜਾ ਕਿਹਦਾ ਭਾਰੀ ਹੈਗਾ। ਅਦਾਲਤਾਂ ਤੇ ਪਲੜਾ ਦੇਖਦੀਆਂ ਕਿਹਦਾ ਭਾਰੀ ਹੈਗਾ, ਤੇ ਉਹ ਉਸ ਤੇ ਹੀ ਕੇਸ ਨਿਰਭਰ ਕਰਦਾ ਹੈਗਾ। ਪਰ ਦੇਖਦੇ ਹਾਂ ਕਿ ਜਿਹੜਾ ਸੈਂਟਰ ਸਰਕਾਰ ਪੰਜਾਬ ਦੇ ਫੰਡ ਰੋਕ ਕੇ ਬੈਠਾ, ਉਹਦੇ 'ਚ ਸੈਂਟਰ ਵਾਲਿਆਂ ਦਾ ਕਿੰਨਾ ਕਸੂਰ ਆ ਤੇ ਪੰਜਾਬ ਵਾਲਿਆਂ ਦਾ ਕਿੰਨਾ ਕਸੂਰ ਆ। ਮੈਨੂੰ ਲੱਗਦਾ ਕਿ ਜਦੋਂ ਅਗਲੀ ਤਰੀਕ ਹੋਈ, ਤਰੀਕ ਤੇ ਸੁਣਵਾਈ ਹੋਊਗੀ, ਉਦੋਂ ਸਾਰੀ ਦੀ ਸਾਰੀ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਜਾਊਗੀ।